ਵਾਹਿਗੁਰੂ। ਵਾਹਿਗੁਰੂ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣਾ ਔਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੁਇ ਭਾਰਥੀਏ। ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ, ਤਿਨ ਧਨ ਜਣੇਂਦੀ ਮਾਉ ਆਏ ਸਫਲ ਸੇ। ਤਿਨ ਧਨ ਜਣੇਂਦੀ ਮਾਉ ਆਏ ਸਫਲ ਸੇ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ, ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵੱਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜਿਨ੍ਹਾਂ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਘਨੇਰੀ ਨਜ਼ਰ ਕਰਕੇ ਗੁਰਪੁਰਬ ਕੋਈ ਵੀ ਹੋਵੇ, ਹਰ ਗੁਰਪੁਰਬ ਦਾ ਮਨਾਉਣ ਦਾ ਇੱਕੋ ਹੀ ਮਕਸਦ ਹੈ, ਗੁਰਮਤਿ ਸਮਾਗਮ। ਉਹਦੇ ਵਿੱਚੋਂ ਆਪਾਂ ਗੁਰੂ ਦੀ ਮੱਤ ਸਿੱਖਣੀ ਹੈ। ਸਾਧ ਸੰਗਤ, ਜੇ ਥੋੜ੍ਹੀ ਜਿਹੀ ਮੱਤ ਵੀ ਆਪਾਂ ਗੁਰੂ ਚਰਨਾਂ ਵਿੱਚੋਂ ਅਰਦਾਸ ਕਰਕੇ ਮੰਗ ਲਈਏ ਔਰ ਸਿੱਖ ਲਈਏ, ਤਾਂ ਇਹ ਹੋ ਸਕਦਾ ਹੈ ਕਿ ਇਹ ਲੋਕ ਸੁਖੀਏ ਤੇ ਪਰਲੋਕ ਸੁਹੇਲੇ ਹੋ ਜਾਣ। ਜ਼ਰੂਰੀ ਨਹੀਂ ਕਿ ਕਲਾਸ ਵਿੱਚ ਬੈਠੇ 100 ਵਿਦਿਆਰਥੀ ਜਿਹੜੇ ਨੇ ਉਹ 100% ਹੀ ਨੰਬਰ ਲੈਂਦੇ ਨੇ। ਉਹਨਾਂ ਵਿੱਚੋਂ ਥੋੜ੍ਹਾ ਪੜ੍ਹਨ ਵਾਲੇ ਕਈ ਵਾਰ 33% ਵੀ ਨੰਬਰ ਲੈ ਜਾਣ, ਪਾਸ ਹੋ ਜਾਂਦੇ ਨੇ। ਇੱਦਾਂ ਸਾਧ ਸੰਗਤ ਆਪਾਂ 100% ਨਹੀਂ ਗੁਰਮਤਿ ਕਮਾ ਸਕਦੇ, ਪਰ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ, ਪਾਤਸ਼ਾਹ ਸਾਨੂੰ ਗੁਰਮਤਿ ਬਖਸ਼ਿਸ਼ ਕਰੋ, ਅਸੀਂ ਆਪਣੇ ਜੀਵਨ ਵਿੱਚ ਲਾਗੂ ਕਰ ਸਕੀਏ ਔਰ ਸਤਿਗੁਰ ਜੀ ਕਿਰਪਾ ਨਜ਼ਰ ਕਰੋ, ਤਰਸ ਕਰਕੇ ਸਾਨੂੰ ਪਾਸ ਹੋਣ ਜੋਗਾ ਹੀ ਨੰਬਰ ਦੇ ਦਿਓ। ਸਾਧ ਸੰਗਤ, ਬਹੁਤ ਹੀ ਪਿਆਰ ਦੇ ਨਾਲ ਤੁਸੀਂ ਕੀਰਤਨ ਸਰਵਣ ਕੀਤਾ ਹੈ। ਆਓ ਗੁਰਮਤਿ ਵਿਚਾਰਾਂ ਨਾਲ ਸਾਂਝ ਬਣਾਈਏ। ਗੁਰੂ ਦੀ ਮੱਤ ਕੀ ਹੈ, ਆਪਾਂ ਕਰਨਾ ਕੀ ਹੈ, ਕਰ ਕੀ ਰਹੇ ਹਾਂ, ਅਸਲ ਵਿੱਚ ਆਪਾਂ ਨੂੰ ਕਰਨਾ ਕੀ ਚਾਹੀਦਾ ਹੈ। ਸਾਰੀ ਵਿਚਾਰ ਨਾਲ ਆਪਣੀ ਸੁਰਤ ਜੋੜੀਏ। ਇੱਕ ਵਾਰ ਅਸੀਸ ਬਖਸ਼ੋ।
ਕੋਈ ਵੀ ਰਸਨਾ ਵਾਂਝੀ ਨਾ ਰਵੇ, ਹਾਜ਼ਰੀ ਲਵਾਓ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਅਦਬ ਸਤਕਾਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਆਖਿਆ ਕਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਕਹਿੰਦਿਆਂ ਮੁਖ ਪਵਿੱਤਰ ਔਰ ਵਾਹਿਗੁਰੂ ਕਹਿੰਦਿਆਂ ਸੁਆਸਾਂ ਦਾ ਭਲਾ। ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਮੁੱਖ ਸੇਵਾਦਾਰ ਹੁਣੇ ਅਨਾਉਂਸਮੈਂਟ ਕਰਦਿਆਂ ਇੱਕ ਗੱਲ ਉਹਨਾਂ ਨੇ ਕਹੀ ਹੈ ਕਿ 72 ਵਾਰ ਦਰਸ਼ਨ ਹੋਏ ਨੇ ਭਗਤ ਨਾਮਦੇਵ ਸਾਹਿਬ ਜੀ ਨੂੰ ਪ੍ਰਤੱਖ ਰੱਬ ਦੇ। ਔਰ ਸਾਧ ਸੰਗਤ, ਇੱਕ ਵਕਤ ਐਸਾ ਆਇਆ ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਰੱਬ ਵਿੱਚ ਤੇ ਨਾਮਦੇਵ ਵਿੱਚ ਵਾਕਿਆ ਹੀ ਕੋਈ ਭੇਦ ਨਹੀਂ ਹੈ। ਨਾਮੇ ਨਾਰਾਇਣ ਨਾਹੀ ਭੇਦ। ਉਸ ਅਕਾਲ ਪੁਰਖ ਰੱਬ ਦਾ ਰੂਪ ਹੋ ਗਏ, ਰੱਬ ਵਰਗੇ ਹੋ ਗਏ, ਰੱਬ ਵਿੱਚ ਸਮਾ ਗਏ। ਪਰ ਸਾਧ ਸੰਗਤ, ਇਸ ਚੀਜ਼ ਉੱਤੇ ਸਭ ਤੋਂ ਪਹਿਲਾਂ ਤਾਂ ਵਿਸ਼ਵਾਸ ਹੋਣਾ ਚਾਹੀਦਾ। ਧਰਮ ਦੀ ਦੁਨੀਆ ਵਿੱਚ ਸਭ ਤੋਂ ਵੱਡੀ ਗੱਲ ਹੈ ਵਿਸ਼ਵਾਸ। ਜੇ ਵਿਸ਼ਵਾਸ ਤੇ ਭਰੋਸਾ ਹੈ ਤਾਂ ਸਾਧ ਸੰਗਤ ਉਹ ਚੀਜ਼ ਪ੍ਰਤੱਖ ਪ੍ਰਗਟ ਹੋਏਗੀ। ਜੇ ਵਿਸ਼ਵਾਸ ਨਹੀਂ ਹੈ ਫਿਰ ਜਿੰਨਾ ਮਰਜ਼ੀ ਕੋਈ ਕਰਮ ਕਾਂਡ ਕਰੀ ਜਾਵੇ, ਉਹਦੇ ਲਈ ਪ੍ਰਤੱਖ ਕੋਈ ਚੀਜ਼ ਪ੍ਰਗਟ ਨਹੀਂ ਹੋਵੇਗੀ। ਇਹਦੀਆਂ ਦੋ ਚਾਰ ਉਦਾਹਰਨਾਂ ਸੁਣਿਓ, ਤੁਸੀਂ ਪੜ੍ਹੇ ਲਿਖੇ ਬੈਠੇ ਹੋ। ਜਦੋਂ ਕਿਸੇ ਡਾਕਟਰ ਕੋਲੋਂ ਦਵਾਈ ਲੈਣ ਜਾਓ ਨਾ, ਤਾਂ ਉਹਦੀ ਨੇਮ ਪਲੇਟ ਦੇ ਥੱਲੇ ਉਹਦੀ ਡਿਗਰੀ ਲਿਖੀ ਹੁੰਦੀ ਹੈ ਕਿ ਇਹ ਡਾਕਟਰ ਦੇ ਕੋਲ ਇਹ MBBS ਹੈ, MS ਹੈ, MD ਹੈ। ਕਈ ਡਾਕਟਰਾਂ ਦੀ ਨੇਮ ਪਲੇਟ ਦੇ ਥੱਲੇ ਵੀ ਲਿਖਿਆ ਹੁੰਦਾ ਇਹਨਾਂ ਨੇ ਡਿਗਰੀ ਕੀਤੀ ਕਿੱਥੋਂ ਹੈ, ਇਹ ਯੂਕੇ ਤੋਂ ਪੜ੍ਹ ਕੇ ਆਏ ਨੇ, ਕਿਸੇ ਹੋਰ ਕੰਟਰੀ ਤੋਂ ਪੜ੍ਹੇ ਨੇ, ਕਿੱਥੋਂ ਇਹਨੇ ਕਿਹੜੀ ਯੂਨੀਵਰਸਿਟੀ ਤੋਂ ਡਿਗਰੀ ਕੀਤੀ। ਉਹ ਲਿਖਣ ਦਾ ਰੀਜ਼ਨ ਪਤਾ ਕੀ ਹੈ? ਇਲਾਜ ਡਾਕਟਰ ਨੇ ਕਰਨਾ ਹੈ, ਪਰ ਡਾਕਟਰ ਦੀਆਂ ਡਿਗਰੀਆਂ ਇਸ ਵਾਸਤੇ ਲਿਖੀਆਂ ਨੇ, ਪੜ੍ਹਨ ਵਾਲੇ ਪੇਸ਼ੈਂਟ ਨੂੰ, ਮਰੀਜ਼ ਨੂੰ ਪਹਿਲਾਂ ਵਿਸ਼ਵਾਸ ਆ ਜਾਏ ਕਿ ਮੈਂ ਬਹੁਤ ਵੱਡੇ ਡਾਕਟਰ ਕੋਲ ਆ ਗਿਆ।
ਮੈਂ ਜਿਸ ਡਾਕਟਰ ਕੋਲ ਆਇਆ, ਇਹ ਸਪੈਸ਼ਲਿਸਟ ਇਸ ਚੀਜ਼ ਦਾ। ਜਿੰਨੀ ਦੇਰ ਪੇਸ਼ੈਂਟ ਨੂੰ, ਰੋਗੀ ਨੂੰ ਵਿਸ਼ਵਾਸ ਨਹੀਂ ਹੈ ਡਾਕਟਰ ਤੇ, ਉਨੀ ਦੇਰ ਡਾਕਟਰ ਦੀ ਦਵਾਈ ਕੰਮ ਨਹੀਂ ਕਰੇਗੀ, ਭਾਵੇਂ ਜਿੰਨੀ ਮਰਜ਼ੀ ਮਹਿੰਗੀ ਹੋਵੇ। ਸਾਧ ਸੰਗਤ, ਡਾਕਟਰ ਦੀ ਦਵਾਈ ਉਦੋਂ ਕੰਮ ਕਰਦੀ ਹੈ ਜਦੋਂ ਮਰੀਜ਼ ਨੂੰ ਡਾਕਟਰ ਤੇ ਵਿਸ਼ਵਾਸ ਹੈ। ਇਸ ਲਈ ਤੁਸੀਂ ਮੋਸਟਲੀ ਵੇਖੋਗੇ, ਡਾਕਟਰ ਜਾਂਦੇ ਆ ਕਹਿੰਦਾ ਤੂੰ ਠੀਕ ਹੋ ਜਾਣਾ, ਕੋਈ ਗੱਲ ਹੀ ਕੋਈ ਨਹੀਂ। ਔਰ ਸਾਧ ਸੰਗਤ ਤੋਂ ਦਵਾਈ ਭਾਵੇਂ ਉਹਨੇ 15 ਦਿਨ, 20 ਦਿਨ, ਮਹੀਨਾ ਚਲਾਉਣੀ ਹੋਵੇ, ਪਰ ਉਹ ਤੁਹਾਨੂੰ ਕਹੇਗਾ ਤੁਸੀਂ ਹਫ਼ਤੇ ਵਿੱਚ ਠੀਕ ਹੋ ਜਾਣਾ। ਇਹ ਚੀਜ਼ਾਂ ਤੁਹਾਡੇ ਨਾਲ ਵੀ ਵਰਤਦੀਆਂ ਨੇ, ਮੇਰੇ ਨਾਲ ਵੀ ਵਰਤਦੀਆਂ। ਮੈਂ ਇੱਕ ਡਾਕਟਰ ਕੋਲ ਦਵਾਈ ਲੈਣ ਗਿਆ ਆਪਣੀ ਸਿਸਟਰ ਨੂੰ ਲੈ ਕੇ। ਉਹਦੇ ਕੋਲੋਂ ਮੇਰੀ ਵੀ ਦਵਾਈ ਚੱਲਦੀ ਹੈ, ਤਾਂ ਉਹ ਡਾਕਟਰ ਬਹੁਤ ਵਧੀਆ ਹੈ। ਜਦੋਂ ਉਹਦੇ ਕੋਲ ਅਸੀਂ ਲੈ ਕੇ ਗਏ, ਉਹਨੂੰ ਸਾਰਾ ਚੈੱਕਅਪ ਕੀਤਾ। ਮੈਂ ਕਿਹਾ ਜੀ ਕੁਝ ਡਾਕਟਰਾਂ ਨੇ ਇਹਨੂੰ ਆਪਰੇਸ਼ਨ ਦੱਸਿਆ। ਕਹਿੰਦਾ ਜੀ ਜ਼ਰੂਰਤ ਹੀ ਨਹੀਂ ਹੈ ਆਪਰੇਸ਼ਨ ਦੀ, ਬਿਲਕੁਲ ਠੀਕ ਹੈ, 7 ਦਿਨ 'ਚ ਠੀਕ ਹੋ ਜਾਣਾ, ਇੱਕ ਹਫ਼ਤੇ ਵਿੱਚ ਠੀਕ ਹੋ ਜਾਣਾ। ਤਾਂ ਉਹਨੇ ਇੱਕ ਹਫ਼ਤੇ ਦੀ ਦਵਾਈ ਦੇ ਕੇ ਹਫ਼ਤੇ ਬਾਅਦ ਫਿਰ ਬੁਲਾਇਆ। ਮੈਂ ਡਾਕਟਰ ਸਾਹਿਬ ਨੂੰ ਪੁੱਛਿਆ, ਡਾਕਟਰ ਸਾਹਿਬ ਤੁਸੀਂ ਕਿਹਾ ਹਫ਼ਤੇ ਵਿੱਚ ਠੀਕ ਹੋ ਜਾਣਾ, ਹਫ਼ਤੇ ਬਾਅਦ ਤੁਸੀਂ ਫਿਰ? ਉਹ ਮੈਨੂੰ ਕਹਿੰਦੇ ਭਾਈ ਸਾਹਿਬ ਜੀ, ਜੇ ਮੈਂ ਤੁਹਾਡੀ ਸਿਸਟਰ ਨੂੰ ਇਹ ਗੱਲ ਕਹਿਤੀ ਨਾ ਕਿ ਜਿਸ ਚੀਜ਼ ਦਾ ਮੈਂ ਇਲਾਜ ਕਰਨ ਲੱਗਾ ਇਹਨੂੰ 1.5 ਮਹੀਨਾ ਚਾਹੀਦਾ, ਤਾਂ 1.5 ਮਹੀਨੇ ਦੀ ਦਵਾਈ ਸੁਣ ਕੇ ਇਹਨੇ ਦਵਾਈ ਨਹੀਂ ਖਾਣੀ, ਇਹਨੂੰ 1.5 ਮਹੀਨਾ ਦਿਸਣਾ ਵੀ ਮੈਂ 1.5 ਮਹੀਨੇ ਬਾਅਦ ਜਾ ਕੇ ਠੀਕ ਹੋਣਾ। ਕਹਿੰਦਾ ਮੈਂ ਇਹਨੂੰ ਸਿਰਫ ਹਫ਼ਤਾ ਕਿਹਾ, ਪਰ ਠੀਕ 1.5 ਮਹੀਨੇ ਬਾਅਦ ਹੋਏਗੀ। ਇੱਕ ਇੱਕ ਹਫ਼ਤਾ, ਇੱਕ ਇੱਕ ਵੀਕ ਕਰਕੇ ਦੀ ਦਵਾਈ ਚਲਾਵਾਂਗੇ, 1.5 ਮਹੀਨੇ ਬਾਅਦ ਤੰਦਰੁਸਤ ਹੋ ਜਾਏਗੀ। ਔਰ ਵਾਕਿਆ ਹੀ ਉਹ ਗੱਲ ਸਹੀ ਹੋਈ। 1.5 ਮਹੀਨਾ, 6 ਵੀਕ, 6 ਹਫ਼ਤੇ ਉਹਨੂੰ ਦਵਾਈ ਖਾਣੀ ਪਈ। ਡਾਕਟਰ ਨੇ ਇੱਕ ਹਫ਼ਤਾ ਪਤਾ ਕਿਉਂ ਕਿਹਾ? ਵਿਸ਼ਵਾਸ ਆ ਜਾਏ ਪਹਿਲਾਂ, ਉਨੀ ਦੇਰ ਨੂੰ ਦਵਾਈ ਦਾ ਅਸਰ ਹੋ ਜਾਏਗਾ। ਜਿਹੜੀ ਚੀਜ਼ ਤੇ ਵਿਸ਼ਵਾਸ ਨਹੀਂ ਹੈ ਉਹਦਾ ਅਸਰ ਨਹੀਂ ਹੋਏਗਾ। ਤੁਹਾਨੂੰ ਕਿਸੇ ਸੱਜਣ ਮਿੱਤਰ ਤੇ ਵਿਸ਼ਵਾਸ ਹੈ, ਉਹਦੀ ਗੱਲ ਦਾ ਅਸਰ ਹੁੰਦਾ ਹੈ। ਜੇ ਤਾਂ ਵਿਸ਼ਵਾਸ ਜਿਹਦੇ ਤੇ ਨਹੀਂ, ਉਹਦਾ ਅਸਰ ਹੀ ਨਹੀਂ ਕਰੋਗੇ ਤੁਸੀਂ। ਸਭ ਤੋਂ ਪਹਿਲਾਂ ਗੁਰਮਤ ਵਿੱਚ, ਧਰਮ ਦੀ ਦੁਨੀਆ ਵਿੱਚ ਵਿਸ਼ਵਾਸ ਹੈ। ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਅੰਦਰ ਵਿਸ਼ਵਾਸ ਹੋਣਾ ਚਾਹੀਦਾ। ਮੈਨੂੰ ਮਸਕੀਨ ਸਾਹਿਬ ਦੀ ਇੱਕ ਗੱਲ ਯਾਦ ਆਈ, ਉਹ ਅਕਸਰ ਸੁਣਾਉਂਦੇ ਹੁੰਦੇ ਸੀ ਕਥਾ। ਕਹਿੰਦੇ ਮੈਂ ਜੰਮੂ ਕਥਾ ਕਰਨ ਗਿਆ ਤਾਂ ਜੰਮੂ ਕਸ਼ਮੀਰ ਉਹਨਾਂ ਦੀ ਕਥਾ ਚੱਲਦੀ ਸੀ ਥੋੜੇ ਦਿਨ ਦੀ। ਦੂਜੇ ਤੀਜੇ ਦਿਨ ਹੀ ਕਥਾ ਕਰਦੇ ਆ, ਕਹਿੰਦੇ ਮੇਰੀ ਦਾੜ੍ਹ ਵਿੱਚ ਦਰਦ ਜਿਹੜਾ ਸੀ ਉਹ ਹੋਣ ਲੱਗ ਪਿਆ। ਚਲੋ ਉਹ ਦਿਨ ਤਾਂ ਲੰਘ ਗਿਆ। ਜਦੋਂ ਅਗਲੇ ਦਿਨ ਕਥਾ ਸੀ, ਉਦੋਂ ਕਥਾ ਵਿੱਚ ਦਰਦ ਇੰਨਾ ਹੋਇਆ ਦਾੜ੍ਹ ਵਿੱਚ, ਤਾਂ ਉਹ ਕਹਿੰਦੇ ਮੈਨੂੰ ਕਥਾ ਵਿਚਕਾਰ ਰੋਕਣੀ ਪਈ, ਅੱਧਾ ਕੁ ਘੰਟਾ ਲਾ ਕੇ ਮੈਂ ਮਾਫੀ ਮੰਗ ਲਈ ਵੀ ਕੀਰਤਨ ਕਰਾ ਲਓ।
ਜਦੋਂ ਕਥਾ ਸਮਾਪਤ ਹੋਈ, ਸੰਗਤ ਨਾਲ ਬਾਹਰ ਆ ਗਈ। ਬਿਲਕੁਲ ਗੁਰਦੁਆਰੇ ਦੇ ਬਾਹਰ ਗੁਰਦੁਆਰੇ ਦੀਆਂ ਦੁਕਾਨਾਂ ਵਿੱਚ ਇੱਕ ਮੁਸਲਮਾਨ ਸਬਜ਼ੀ ਦੀ ਦੁਕਾਨ ਕਰਦਾ ਹੈ। ਕਹਿੰਦੇ ਉਹਨੇ ਪੁੱਛਿਆ ਵੀ ਅੱਜ ਜਿਹੜੇ ਤੁਹਾਡੇ ਕਥਾਕਾਰ ਆਏ ਨੇ, ਇਹਨਾਂ ਨੇ ਬਹੁਤ ਥੋੜ੍ਹਾ ਸਮਾਂ ਕਥਾ ਕੀਤੀ ਹੈ। ਤਾਂ ਉਹ ਦੱਸਣ ਵਾਲਿਆਂ ਕਿਹਾ ਜੀ ਉਹ ਅੱਜ ਠੀਕ ਨਹੀਂ, ਉਹਨਾਂ ਦੀ ਦਾੜ੍ਹ ਵਿੱਚ ਦਰਦ ਹੈ, ਇਸ ਲਈ ਉਹਨੇ ਅੱਧਾ ਕੁ ਘੰਟਾ ਲਾਇਆ, ਤਾਂ ਉਹ ਕਥਾ ਸਮਾਪਤ ਕਰਕੇ ਚਲੇ ਗਏ। ਉਹ ਜਿਹੜਾ ਮੁਸਲਮਾਨ ਸਬਜ਼ੀ ਵੇਚਣ ਵਾਲਾ, ਉਹਨੇ ਕਿਹਾ ਦਾੜ੍ਹ ਦਾ ਇਲਾਜ ਤਾਂ ਮੇਰੇ ਕੋਲ ਬਹੁਤ ਵਧੀਆ ਹੈ, ਗਿਆਨੀ ਜੀ ਨੂੰ ਮੇਰੇ ਕੋਲ ਲੈ ਕੇ ਆਓ। ਉਹ ਬੰਦਿਆਂ ਨੇ ਜਾ ਕੇ ਗਿਆਨੀ ਮਸਕੀਨ ਸਾਹਿਬ ਨੂੰ ਕਿਹਾ, ਕਹਿੰਦੇ ਜੀ ਉਹ ਜਿਹੜਾ ਬਾਹਰ ਮੁਸਲਮਾਨ ਸਬਜ਼ੀ ਵੇਚਦਾ ਨਾ ਦੁਕਾਨ ਤੇ, ਉਹਦੇ ਕੋਲ ਦਾੜ੍ਹ ਦਾ ਇਲਾਜ ਬਹੁਤ ਵਧੀਆ, ਜੇ ਤੁਸੀਂ ਚੱਲੋ ਉਹਨੇ ਹੁਣੇ ਠੀਕ ਕਰ ਦੇਣਾ, ਉਹਦੇ ਕੋਲ ਦਾੜ੍ਹ ਦਾ ਮੰਤਰ ਹੈ। ਕਹਿੰਦੇ ਅਸੀਂ ਵੀ ਵੇਖਿਆ, ਜਦੋਂ ਗੁਰਦੁਆਰੇ ਆਈ ਜਾਈਦਾ, ਲੋਕੀ ਉਹਦੇ ਕੋਲ ਬਾਹਰ ਬੈਂਚ ਤੇ ਬੈਠੇ ਹੁੰਦੇ ਨੇ, ਉਹ ਲੋਕਾਂ ਦੀਆਂ ਦਾੜ੍ਹਾਂ ਠੀਕ ਕਰਦਾ, ਉਹਦੇ ਕੋਲ ਦਾੜ੍ਹ ਠੀਕ ਕਰਨ ਦਾ ਮੰਤਰ ਹੈ, ਗਿਆਨੀ ਜੀ ਚਲੋ। ਮਸਕੀਨ ਸਾਹਿਬ ਕਹਿੰਦੇ ਮੈਂ ਚਲਾ ਗਿਆ ਵੀ ਜੇ ਬਿਨਾਂ ਦਵਾਈ ਤੋਂ ਠੀਕ ਹੁੰਦਾ ਹੋਰ ਕੀ ਚਾਹੀਦਾ। ਕਹਿੰਦੇ ਜਦੋਂ ਗਏ ਉਹਨੇ ਆਪਣੇ ਲੱਕੜ ਦੇ ਬੈਂਚ ਤੇ ਬਿਠਾ ਲਿਆ, ਉਹਦੇ ਉੱਤੇ ਬਿਠਾ ਕੇ ਤੇ ਉਹਨੇ ਇੱਕ ਛੋਟੀ ਜਿਹੀ ਲੱਕੜ ਆਪਣੇ ਹੱਥ ਵਿੱਚ ਲਈ, ਮੰਤਰ ਪੜ੍ਹਨ ਲੱਗ ਪਿਆ। ਕਹਿੰਦੇ ਜਦੋਂ ਇਦਾਂ ਲੱਕੜ ਰੱਖ ਕੇ ਉਹਨੇ ਮੰਤਰ ਪੜ੍ਹਿਆ ਨਾ, ਮੰਤਰ ਪੜ੍ਹਨ ਤੋਂ ਬਾਅਦ ਕਹਿੰਦਾ ਗਿਆਨੀ ਜੀ ਕਿੱਦਾਂ ਥੋੜ੍ਹਾ ਦਰਦ ਦਾ ਆਰਾਮ ਪਿਆ? ਉਹ ਕਹਿੰਦੇ ਨਹੀਂ। ਕਹਿੰਦਾ ਚਲੋ ਆਪਾਂ ਦੁਬਾਰਾ ਠਾਕ ਦਿੰਨੇ ਹਾਂ। ਉਹਨੇ ਮੰਤਰ ਪੜ੍ਹ ਕੇ ਦੁਬਾਰਾ ਫਿਰ ਠਾਕੀ ਦਾੜ੍ਹ, ਫਿਰ ਉਹਨੇ ਮੰਤਰ ਪੜ੍ਹਿਆ। ਕਹਿੰਦੇ ਹੁਣ ਤਾਂ ਫਰਕ ਪੈ ਗਿਆ ਹੋਣਾ। ਮਸਕੀਨ ਸਾਹਿਬ ਕਹਿੰਦੇ ਨਹੀਂ, ਦਰਦ ਹੋਰ ਵੱਧ ਗਿਆ। ਉਹ ਕਹਿੰਦਾ ਜੀ 3 ਵਾਰ ਦਾੜ੍ਹ ਠਾਕੀ ਜਾ ਸਕਦੀ ਹੈ, ਚੌਥੀ ਵਾਰ ਨਹੀਂ। ਸਾਨੂੰ 3 ਵਾਰ ਮੰਤਰ ਪੜ੍ਹਨ ਦਾ ਅਧਿਕਾਰ ਹੈ, ਚਲੋ ਮੈਂ ਤੀਜੀ ਵਾਰ ਵੀ ਠਾਕ ਦੇ। ਲੋਕਾਂ ਦੀ ਦਾੜ੍ਹ ਇੱਕ ਵਾਰ ਮੰਤਰ ਪੜ੍ਹਿਆ ਠੀਕ ਹੋ ਜਾਂਦੀ ਹੈ, ਗਿਆਨੀ ਜੀ ਤੁਹਾਡਾ 2 ਵਾਰ ਮੰਤਰ ਪੜ੍ਹ ਦਿੱਤਾ ਤਾਂ ਵੀ ਤੁਹਾਡੀ ਦਾੜ੍ਹ ਨਹੀਂ ਠੀਕ ਹੋਈ। ਕਹਿੰਦੇ ਚਲੋ ਤੀਜੀ ਵਾਰ ਕਰ ਦੇ। ਜਦੋਂ ਤੀਜੀ ਵਾਰ ਲੱਕੜ ਰੱਖ ਕੇ ਮੰਤਰ ਪੜ੍ਹਿਆ ਤਾਂ ਮਸਕੀਨ ਸਾਹਿਬ ਕਹਿੰਦੇ ਦਾੜ੍ਹ ਦਾ ਦਰਦ ਵੱਧ ਗਿਆ, ਠੀਕ ਨਹੀਂ ਹੋਇਆ। ਮੈਂ ਉਹਨੂੰ ਕਿਹਾ ਭਰਾਵਾ ਰਹਿਣ ਦੇ, ਮੈਨੂੰ ਦਵਾਈ ਲੈ ਲੈਣ ਦੇ, ਤੇਰੇ ਮੰਤਰ ਨਾਲ ਮੇਰੀ ਦਾੜ੍ਹ ਨਹੀਂ ਠੀਕ ਹੋਈ। ਜਦੋਂ ਇੰਨੀ ਗੱਲ ਕਹੀ ਤਾਂ ਮੁਸਲਮਾਨ ਮੌਲਵੀ, ਉਹ ਮੁਸਲਮਾਨ ਬੋਲਿਆ, ਉਹ ਕਹਿੰਦਾ ਗਿਆਨੀ ਜੀ 3 ਵਾਰ ਛੱਡੋ, ਮੈਂ ਭਾਵੇਂ 5 ਵਾਰ ਮੰਤਰ ਪੜ੍ਹਦਾ, 10 ਵਾਰ ਪੜ੍ਹਦਾ, ਤੁਹਾਡੀ ਦਾੜ੍ਹ ਮੇਰੇ ਤੋਂ ਠੀਕ ਨਹੀਂ ਹੋਣੀ। ਕਹਿੰਦੇ ਮੈਂ ਉਹਨੂੰ ਪੁੱਛਿਆ ਕਿਉਂ? ਉਹ ਕਹਿੰਦਾ ਲੋਕਾਂ ਦੀ ਦਾੜ੍ਹ ਹੋ ਜਾਂਦੀ ਹੈ ਠੀਕ, ਪਰ ਤੁਹਾਡੀ ਨਹੀਂ ਹੋਣੀ। ਪਤਾ ਕਿਉਂ? ਤੁਸੀਂ ਮੇਰੇ ਤੇ ਵਿਸ਼ਵਾਸ ਹੀ ਨਹੀਂ ਕਰ ਰਹੇ। ਜਿਹੜੇ ਲੋਕ ਮੇਰੇ ਕੋਲੋਂ ਦਾੜ੍ਹ ਠਕਵਾਉਣ ਆਉਂਦੇ ਨੇ, ਭਾਵ ਮੰਤਰ ਪੜ੍ਹਾਉਣ ਆਉਂਦੇ, ਉਹ ਵਿਸ਼ਵਾਸ ਕਰ ਲੈਂਦੇ ਨੇ, ਤੁਸੀਂ ਮੇਰੇ ਤੇ ਵਿਸ਼ਵਾਸ ਨਹੀਂ ਕਰ ਰਹੇ, ਇਸ ਲਈ ਮੇਰੇ ਮੰਤਰ ਦਾ ਅਸਰ ਤੁਹਾਡੇ ਉੱਤੇ ਨਹੀਂ ਹੋਣਾ। ਇਹ ਗੱਲ ਯਾਦ ਰੱਖਿਓ, ਜਿਹੜੀ ਚੀਜ਼ ਤੇ ਵਿਸ਼ਵਾਸ ਹੋਵੇ ਅਸਰ ਹੀ ਉਹਦਾ ਹੁੰਦਾ ਹੈ।
ਸਭ ਤੋਂ ਪਹਿਲਾਂ ਆਪਾਂ ਵਿਸ਼ਵਾਸ ਕਰੀਏ ਕਿ ਨਾਮੇ ਨਾਰਾਇਣ ਨਾਹੀ ਭੇਦ, ਬਾਬੇ ਨਾਮ ਦੇ ਵਿੱਚ ਤੇ ਰੱਬ ਵਿੱਚ ਕੋਈ ਭੇਦ ਨਹੀਂ ਹੈ। ਜੇ 72 ਵਾਰ ਦਰਸ਼ਨ ਹੋਏ, ਵਿਸ਼ਵਾਸ ਕਰੀਏ। ਜਦੋਂ ਵਿਸ਼ਵਾਸ ਰੱਖ ਕੇ ਆਉਂਗੇ ਨਾ, ਫਿਰ ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾਂ ਊਹਾਂ ਸੱਚ ਹੋਵੇ। ਜੇ ਵਿਸ਼ਵਾਸ ਨਾ ਆਇਆ, ਫਿਰ ਪਾਤਸ਼ਾਹ ਕਹਿੰਦੇ ਆਪਣੀ ਪ੍ਰਤੀਤ ਆਪ ਹੀ ਖੋਵੇ, ਬਹੁਰ ਉਸਕਾ ਵਿਸ਼ਵਾਸ ਨਾ ਹੋਵੇ।